ਹਾਂਜੀ ਪ੍ਰਧਾਨ ਜੀ।
ਅੱਜ ਭਰਾਵੋ ਅਸੀਂ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਜਿਹੜਾ ਕਿ ਕੱਲ ਦਾ ਪ੍ਰੋਗਰਾਮ ਆ ਤੇਰਾਂ ਤਰੀਕ ਦਾ, ਉਹਦੇ ਸੰਬੰਧ ਦੇ ਵਿੱਚ ਬਲਾਕ ਟੀਮ ਇਕੱਠੀ ਹੋਈ ਆ ਸੰਗਰੂਰ ਦੀ, ਜਿਹਦੇ ਲਈ ਕੱਲ ਨੂੰ ਸਾਰੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਪੂਰੇ ਜ਼ੋਰ ਨਾਲ ਆਉਣਾ, ਜਿਹੜਾ ਕਿ ਮੋਦੀ ਸਾਹਿਬ ਅਮਰੀਕਾ ਦੇ ਨਾਲ ਸੰਧੀਆਂ ਸੈੱਟ ਕਰ ਰਹੇ ਨੇ ਤੇ ਸਾਡੇ ਲੋਕਾਂ ਨੂੰ ਉਜਾੜਨ ਦਾ ਜਿਹੜਾ ਪ੍ਰਬੰਧ ਆ, ਤੇ ਭਾਵੇਂ ਪੰਜਾਬ ਦੀ ਸਰਕਾਰ ਹੋਵੇ ਭਾਵੇਂ ਸੈਂਟਰ ਦੀ, ਉਹ ਕਰ ਰਹੀ ਆ। ਜਿਹੜੀ ਕਿ ਲੈਂਡ ਪੂਲਿੰਗ ਪਾਲਿਸੀ ਤੇ ਕੱਲ ਬਿਆਨ ਆਇਆ ਸਰਕਾਰ ਦਾ, ਇਹਨੇ ਭਰਾਵੋ ਲੋਕਾਂ ਦੇ ਰੋਹ ਨੂੰ ਦੇਖਦੇ ਹੋਏ ਉਹ ਵਾਪਸ ਲੱਤੀ ਆ ਪਾਲਿਸੀ, ਤੇ ਇਹਦੇ ਲਈ ਹਜੇ ਇਹਨਾਂ ਨੇ ਹੱਥ ਤੇ ਆਪਣੇ ਕੁਛ ਨਹੀਂ ਧਰਿਆ। ਪਹਿਲਾਂ ਕੀ ਇਹਨਾਂ ਨੇ ਜੀਰੇ ਵਾਲੀ ਫੈਕਟਰੀ ਵੇਲੇ ਵੀ ਕਿਹਾ ਤੀ ਵੀ ਉਹ ਵਾਪਸ ਕੀਤਾ ਗਿਆ ਤੇ ਉਹ ਬੰਦ ਕੀਤੀ ਗਈ ਆ, ਪਰ ਉਹ ਤੁਸੀਂ ਦੇਖ ਰਹੇ ਹੋ ਲੋਕ ਦੀ ਜਿਹੜੀ ਤਾਕਤ ਨਾਲ ਉਹ ਜਿੰਨਾ ਕੁ ਹੈ ਤੇ ਉਨਾ ਕੁ ਇਹਨਾਂ ਨੇ ਬੰਦ ਕਰਤੀ ਉਹ, ਤੇ ਹਜੇ ਉਹ ਕਾਗਜ਼ਾਂ ਦੇ ਵਿੱਚ ਬੰਦ ਨਹੀਂ ਹੋਈ। ਐਵੇਂ ਜਿਵੇਂ ਜਿਵੇਂ ਆਪਾਂ ਬਾਰਡਰਾਂ ਦੇ ਵਿੱਚ ਲੜਾਈ ਲੜਦੇ ਆਏ ਆ, ਤੁਹਾਨੇ ਦੇਖਿਆ ਤੇਰਾਂ ਮਹੀਨੇ ਲਗਭਗ, ਤੇ ਉੱਥੇ ਕਿੰਨੀਆਂ ਸ਼ਹੀਦੀਆਂ ਹੋਈਆਂ। ਉੱਥੇ ਵੀ ਮੋਦੀ ਸਰਕਾਰ ਨੇ ਜਦੋਂ ਉਹ ਆਰਡੀਨੈਂਸ ਵਾਪਸ ਕੀਤੇ ਨੇ ਤਿੰਨ ਕਾਲੇ ਕਾਨੂੰਨ, ਉੱਥੇ ਲੋਕਾਂ ਨੂੰ ਭਰੋਸੇ 'ਚ ਲੱਤਾ ਵੀ ਇਹਦੇ ਕਾਨੂੰਨ ਬਣਾਵਾਂਗੇ, ਐਮਐਸਪੀ ਲਾਗੂ ਕਰਾਂਗੇ, ਤੇ ਪੰਜਾਬ ਦੀ ਸਰਕਾਰ ਵੀ ਕਹਿੰਦੀ ਰਹੀ ਆ। ਪਰ ਆਹ ਗੱਲਾਂ ਦੇ ਨਾਲ ਇੱਕ ਲੋਕਾਂ ਨੂੰ ਲੋਲੀਪੌਪ ਦਿੰਦੇ ਨੇ, ਇਹਦੇ ਵਿੱਚ ਕੱਢਣ ਪਾਉਣ ਨੂੰ ਕੁਛ ਨਹੀਂ ਹੈਗਾ। ਜਿੰਨਾ ਟਾਈਮ ਤੱਕ ਆਪਣੇ ਹੱਥ ਤੇ ਕੁਛ ਨਹੀਂ ਆਉਂਦਾ ਤੇ ਉਹਨਾਂ ਟਾਈਮ ਤੱਕ ਭਰਾਵੋ ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਆਹ ਥੁੱਕ ਕੇ ਚੱਟਣ ਵਾਲੀ ਗੱਲ ਕਰਦੇ ਨੇ। ਇਹਨਾਂ ਲਵੇ ਜੋ ਸਰਕਾਰ ਲਵੇ ਨੀਤੀ ਆ, ਉਹ ਭਰਾਵੋ ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਮਾਰੂ ਨੀਤੀ ਆ, ਜ਼ਮੀਨਾਂ ਨੂੰ ਖੋਹਣ ਵਾਲੀ ਨੀਤੀ ਆ। ਪਰ ਇਹਦੇ ਲਈ ਆਪਾਂ ਜਿਹੜਾ ਕੱਲ ਨੂੰ ਪ੍ਰੋਗਰਾਮ ਕਰਨਾ ਪੂਰੇ ਜ਼ੋਰ ਸ਼ੋਰ ਨਾਲ ਕਰਨਾ। ਦੁੱਧ ਝੰਡੇ ਤੇ ਬਸੰਤੀ ਚੁੰਨੀਆਂ ਪੱਗਾਂ ਆ ਸਾਡੇ ਭਰਾਵਾਂ ਤੇ ਸਾਡੀਆਂ ਮਾਵਾਂ ਭੈਣਾਂ ਨੂੰ ਬੇਨਤੀ ਆ, ਕੱਲ ਨੂੰ ਤੁਸੀਂ ਜਿਹੜੀਆਂ ਬਹੀਰਾਂ ਕੱਤ ਕੇ ਆਏ ਸੰਗਰੂਰ ਦੀ ਅਨਾਜ ਮੰਡੀ ਦੇ ਵਿੱਚ ਆਉਣਾ ਤੇ ਵੱਡਾ ਇਕੱਠ ਲੈ ਕੇ ਆਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।